ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੋਸਤੋ ਦੇਖੋ ਜੀ, ਪੰਜਾਬ ਵਿੱਚ ਬਹੁਤ ਸਾਰੀਆਂ ਭਰਤੀਆਂ ਚੱਲ ਰਹੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਅੱਜ ਮੈਰਿਟ ਲਿਸਟ ਆ ਚੁੱਕੀ ਹੈ। ਜੀ ਹਾਂ ਦੋਸਤੋ, final result cum merit list out ਹੋ ਚੁੱਕੀ ਹੈ ਤੇ ਮੈਂ ਤੁਹਾਨੂੰ ਦੱਸ ਦਿਆਂਗਾ, ਉਹਦੇ ਵਿੱਚ ਤੇਈ ਨੰਬਰ ਵਾਲੇ ਵੀ ਐਲੀਜੀਬਲ ਨੇ। ਮੈਂ ਤੁਹਾਨੂੰ ਦਿਖਾਊਂਗਾ ਲਿਸਟ, ਤੇ ਜਲਦੀ ਦੇਖੋ ਜੇਕਰ ਤੁਸੀਂ ਵੀ ਇਹ ਪੇਪਰ ਦਿੱਤਾ ਸੀ ਤਾਂ। ਸੌਰੀ ਦੋਸਤੋ, ਮੈਂ ਤਾਂ ਤੁਹਾਨੂੰ ਤੇਈ ਨੰਬਰ ਵਾਲਾ ਐਲੀਜੀਬਲ ਦੱਸਿਆ ਸੀ। ਇੱਧਰ ਦੇਖੋ, ਫੀਮੇਲ ਹੈ, ਸਤਾਰਾਂ ਪੁਆਇੰਟ ਪੱਚੀ, ਠੀਕ ਹੈ ਜੀ, ਐਲੀਜੀਬਲ। ਲੋ ਜੀ, ਆਹ ਦੇਖ ਲਓ, ਕਿਸੇ ਨੂੰ ਸ਼ੱਕ ਨਾ ਰਹਿ ਜਾਵੇ। ਆ ਮਾਰਕਸ ਇਨ ਰਿਟਨ ਐਗਜ਼ਾਮ ਨੇ, ਠੀਕ ਹੈ ਜੀ, ਮਾਰਕਸ ਇਨ ਰਿਟਨ ਐਗਜ਼ਾਮ ਨੇ ਤੇ ਸਿਰਫ ਸਤਾਰਾਂ ਪੁਆਇੰਟ ਪੱਚੀ ਵਾਲੇ ਨੂੰ ਐਲੀਜੀਬਲ, ਠੀਕ ਹੈ ਜੀ। ਉਸ ਤੋਂ ਬਾਅਦ ਚਲੋ ਇਹ ਤਾਂ ਵਿਚਾਰਾ ਐਬਸੈਂਟ ਸੀ, ਸ਼ਾਇਦ ਇਹ ਵੀ ਐਲੀਜੀਬਲ ਹੋ ਜਾਂਦਾ। ਤਾਂ ਦੇਖੋ ਜੀ, ਇੰਨੀ ਲੋ ਮੈਰਿਟ ਲਿਸਟ ਮੈਰਿਟ ਲਿਸਟ ਮੇਰੇ ਖਿਆਲ 'ਚ ਤਾਂ ਨਹੀਂ ਬਣਾਉਣੀ ਚਾਹੀਦੀ। ਕਮ ਸੇ ਕਮ ਪਾਸਿੰਗ ਕ੍ਰਾਈਟੀਰੀਆ ਤਾਂ ਤੇਤੀ ਪਰਸੈਂਟ ਤੋਂ ਵਧਾਉਣਾ ਚਾਹੀਦਾ। ਵੈਸੇ ਤਾਂ ਤੇਤੀ ਪਰਸੈਂਟ ਹੈ ਚਲੋ, ਪਰ ਫਿਰ ਵੀ ਪੰਜਾਹ ਪਰਸੈਂਟ ਨੰਬਰ ਹੋਣੇ ਚਾਹੀਦੇ ਨੇ, ਹੈ ਨਾ ਵੀ, ਮਤਲਬ ਕਿ ਪੰਜਾਹ ਪਰਸੈਂਟ ਤੋਂ ਵੱਧ। ਪਰ ਚਲੋ, ਇਹਨਾਂ ਨੂੰ ਮੁਬਾਰਕਾਂ ਜਿਨ੍ਹਾਂ ਦੀ ਸਿਲੈਕਸ਼ਨ ਹੋ ਚੁੱਕੀ ਹੁਣ ਫਾਈਨਲ ਕਮ ਮੈਰਿਟ ਲਿਸਟ ਦੇ ਵਿੱਚ। ਦੇਖੋ ਜੀ, ਇਹ ਹੈਗੀਆਂ ਨੇ post of science assistant, advertisement number ਚੌਦਾਂ ਦੋ ਹਜ਼ਾਰ ਬਾਈ, as per call candidate vide public notice dated ਸੋਲਾਂ ਸੱਤ ਦੋ ਹਜ਼ਾਰ ਚੌਵੀ ਤੋਂ ਉੱਨੀ ਸੱਤ ਦੋ ਹਜ਼ਾਰ ਚੌਵੀ ਦੇ ਵਿੱਚ। ਤਾਂ ਦੇਖੋ ਜੀ, ਹੁਣ ਇਹਨਾਂ ਦੇ ਲਈ ਕੀ ਹੈ? ਇਹਨਾਂ ਨੂੰ ਕਿਹਾ ਗਿਆ ਕਿ ਪ੍ਰਕਾਸ਼ਿਤ ਵਿਗਿਆਨਕ ਸਹਾਇਕ ਜਾਂ ਹੋਰ ਭਰਤੀਆਂ ਸੰਬੰਧੀ ਮੌਜੂਦਾ ਸਮੇਂ ਚੱਲ ਰਹੇ ਕੋਰਟ ਕੇਸਾਂ ਦੇ ਭਵਿੱਖ 'ਚ ਕੋਈ ਵੀ ਕੋਰਟ ਕੇਸ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਵਿਖੇ ਦਾਇਰ ਹੁੰਦਾ ਤਾਂ ਨਤੀਜਾ ਸੂਚੀ ਮਾਣਯੋਗ ਅਦਾਲਤਾਂ ਦੇ ਹੁਕਮਾਂ ਦੇ ਅਨੁਸਾਰ ਸਬਜੈਕਟ ਹੋਵੇਗੀ ਤੇ ਉਕਤ ਸੂਚੀ ਵਿੱਚ ਜਿਨ੍ਹਾਂ ਉਮੀਦਵਾਰਾਂ ਦੇ ਦਸਤਾਵੇਜ਼ ਮੁਕੰਮਲ ਨਾ ਹੋਣ ਕਾਰਨ ਨਤੀਜਾ ਰੋਕ ਵਿੱਚ ਰੱਖਿਆ ਗਿਆ, ਉਹਨਾਂ ਵੱਲੋਂ ਲੋੜੀਂਦੇ ਦਸਤਾਵੇਜ਼ ਮੁਹੱਈਆ ਕਰਾਉਣ ਉਪਰੰਤ ਹੀ ਬੋਰਡ ਵੱਲੋਂ ਅਗਲੀ ਕਾਰਵਾਈ ਕੀਤੀ ਜਾਵੇਗੀ। ਉਕਤ ਨਤੀਜਾ ਤਿਆਰ ਕਰਦੇ ਸਮੇਂ ਪੂਰੀ ਸਾਵਧਾਨੀ ਵਰਤੀ ਗਈ ਹੈ। ਕਾਉਂਸਲਿੰਗ ਵਿੱਚ ਦਰਸਾਈ ਗਈ ਕਮ ਮੈਰਿਟ ਅਨੁਸਾਰ ਬੁਲਾਏ ਗਏ ਹਾਜ਼ਰ ਉਮੀਦਵਾਰਾਂ ਵਿੱਚੋਂ ਹੀ ਤਿਆਰ ਕੀਤਾ ਗਿਆ। ਤਾਂ ਦੇਖੋ ਜੀ, ਇਹਨਾਂ ਦੀ ਕਾਉਂਸਲਿੰਗ ਆਲਰੇਡੀ ਹੋ ਚੁੱਕੀ ਹੈ। ਸੋ ਤੁਹਾਡੇ ਕੀ ਖਿਆਲ ਨੇ ਇਦਾਂ ਦੀ ਭਰਤੀ ਬਾਰੇ? ਤੁਹਾਨੂੰ ਵੀ ਭਰਨੀਆਂ ਚਾਹੀਦੀਆਂ ਨੇ, ਮੈਨੂੰ ਵੀ ਸ਼ਾਇਦ। ਚਲੋ ਧੰਨਵਾਦ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।